ਤੁਸੀਂ ਵੇਖ ਰਹੇ ਹੋ ਐਲ ਐਮ ਆਈ ਟੀਵੀ ਪੰਜਾਬ।
ਬਟਾਲਾ ਦਾ ਨੌਜਵਾਨ ਬਣਿਆ ਬੇਜੁਬਾਨਾਂ ਦਾ ਮਸੀਹਾ, ਸੜਕ ਵਿੱਚ ਜ਼ਖਮੀ ਉੱਲੂ ਨੂੰ ਬਚਾਉਣ ਲਈ ਕੀਤੀ ਮਦਦ। ਜਿੱਥੇ ਅੱਜ ਦੇ ਸਮੇਂ ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ ਹੈ, ਉੱਥੇ ਹੀ ਕੁਝ ਦਿਲ ਵਾਲੇ ਲੋਕ ਅਜੇ ਵੀ ਬੇਜ਼ੁਬਾਨ ਜਾਨਵਰਾਂ ਅਤੇ ਪੰਛੀਆਂ ਦੀ ਸੰਭਾਲ ਲਈ ਅੱਗੇ ਆ ਰਹੇ ਹਨ। ਇਹ ਵਾਕਿਆ ਬਟਾਲਾ ਦੇ ਇੱਕ ਨੌਜਵਾਨ ਬੰਟੀ ਨਾਲ ਜੁੜਿਆ ਹੋਇਆ ਹੈ, ਜੋ ਅੰਮ੍ਰਿਤਸਰ ਵਿੱਚ ਵਿਆਹ ਸਮਾਰੋਹ ਤੋਂ ਵਾਪਸ ਆ ਰਿਹਾ ਸੀ। ਰਾਹ ਵਿੱਚ ਉਸ ਦੀ ਨਜ਼ਰ ਇੱਕ ਜ਼ਖਮੀ ਪੰਛੀ ਉੱਲੂ ਤੇ ਪਈ, ਜੋ ਸੜਕ ਵਿੱਚ ਦਰਦ ਨਾਲ ਤੜਫ ਰਿਹਾ ਸੀ। ਬੰਟੀ ਨੇ ਕੋਈ ਦੇਰ ਨਾ ਲਾਈ ਅਤੇ ਉੱਲੂ ਨੂੰ ਉੱਥੋਂ ਚੁੱਕ ਆਪਣੇ ਘਰ ਲੈ ਆਇਆ। ਉੱਲੂ ਦੀ ਹਾਲਤ ਗੰਭੀਰ ਸੀ। ਪੰਖ ਵਿੱਚ ਹੱਡੀ ਟੁੱਟੀ ਹੋਈ ਸੀ ਅਤੇ ਪੈਰਾਂ ਵਿੱਚ ਵੀ ਗੰਭੀਰ ਚੋਟ ਸੀ। ਬੰਟੀ ਨੇ ਤੁਰੰਤ ਬਟਾਲਾ ਦੇ ਇੱਕ ਪ੍ਰਸਿੱਧ ਹਸਪਤਾਲ ਦੇ ਵੈਟਰਨਰੀ ਡਾਕਟਰਾਂ ਨਾਲ ਸੰਪਰਕ ਕੀਤਾ। ਡਾਕਟਰਾਂ ਨੇ ਉੱਲੂ ਦੀ ਸਰਜਰੀ ਕਰਕੇ ਪੰਖ ਵਿੱਚ ਪਲੇਟ ਪਾ ਦਿੱਤੀ ਅਤੇ ਪੈਰ ਤੇ ਪਲਾਸਟਰ ਕਰਕੇ ਇਲਾਜ ਸ਼ੁਰੂ ਕਰ ਦਿੱਤਾ। ਬੰਟੀ ਦੀ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੇਕਰ ਕਿਸੇ ਨੂੰ ਵੀ ਕੋਈ ਜ਼ਖਮੀ ਜਾਨਵਰ ਜਾਂ ਪੰਛੀ ਮਿਲੇ ਤਾਂ ਉਸ ਦੀ ਮਦਦ ਲਈ ਅੱਗੇ ਆਉਣ। ਇਹ ਬੇਜ਼ੁਬਾਨ ਕੁਝ ਨਹੀਂ ਕਹਿ ਸਕਦੇ, ਪਰ ਸਾਡੀ ਤੁਹਾਡੀ ਕੋਸ਼ਿਸ਼ ਉਹਨਾਂ ਦੀ ਜ਼ਿੰਦਗੀ ਬਚਾ ਸਕਦੀ ਹੈ। ਆਓ ਵੇਖਦੇ ਹਾਂ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹ ਪਰਸੋਂ ਰਾਤ ਨੂੰ ਮੈਂ ਤੇ ਮੇਰਾ ਬ੍ਰਦਰ ਮਨਜੋਤ ਮੋਤੀ ਅਸੀਂ ਮੈਰਿਜ ਤੋਂ ਆ ਰਹੇ ਤੇ ਤਕਰੀਬਨ ਇਹ ਦਸ, ਸਾਢੇ ਦਸ, ਗਿਆਰਾਂ ਵਜੇ ਦਾ ਟਾਈਮ ਸੀ ਤੇ ਰੋਡ ਦੇ ਉੱਤੇ ਪਿਆ ਦਾ ਸੀ ਇਹ, ਤੇ ਅਸੀਂ ਸੋਚਿਆ ਕਿ ਸ਼ਾਇਦ ਇਹ ਬਾਜ ਆ। ਜਦੋਂ ਅਸੀਂ ਗੱਡੀ ਖਿਲਾਰ ਕੇ ਦੇਖਿਆ ਤੇ ਉੱਲੂ ਨਿਕਲਿਆ ਤੇ ਇਹਦਾ ਇੱਕ ਪਰ ਫ੍ਰੈਕਚਰ ਸੀ ਤੇ ਇੱਕ ਇਹਦੀ ਲੱਤ ਟੁੱਟੀ ਆ। ਤੇ ਫਿਰ ਅਸੀਂ ਜਦੋਂ ਘਰ ਲਿਆ ਕੇ ਦੇਖਿਆ, ਫਿਰ ਕੱਲ ਅਸੀਂ ਇਹਨੂੰ ਡਾਕਟਰ ਜੋਹਲ ਦੇ ਹਸਪੀਟਲ ਲੈ ਗਏ। ਡਾਕਟਰ ਜੋਹਲ ਨੇ ਇਹਦੇ ਪੈਰ ਤੇ ਇੱਕ ਤੇ ਇਹਦੇ ਪੈਰ ਦੇ ਉੱਤੇ ਇਹਨਾਂ ਨੇ ਉਹ ਪਲਸਤਰ ਲਾਇਆ, ਇੱਕ ਇਹਦੇ ਪਰ ਦੇ ਵਿੱਚ ਨਾ ਉਹਨਾਂ ਨੇ ਪਲੇਟ ਪਾਈ ਆ। ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਰੇਟ ਕੀਤਾ ਇਹਨੂੰ ਤੇ ਬਾਕੀ ਹੁਣ ਜ- ਪਰਸੋਂ ਨਾਲੋਂ ਇਹ ਕਾਫੀ ਬੈਟਰ ਹੈਗਾ, ਹੁਣ ਖਾ ਪੀ ਰਿਹਾ। ਪਰਸੋਂ ਇਹਨੇ ਕੁਝ ਵੀ ਨਹੀਂ ਖਾਧਾ ਤੇ ਹੁਣ ਜਿਸ ਤਰ੍ਹਾਂ ਹੀ ਇਹ ਠੀਕ ਹੋਏਗਾ, ਉਨੀ ਦੇਰ ਅਸੀਂ ਆਪਣੇ ਕੋਲ ਰੱਖਾਂਗੇ। ਜੋ ਠੀਕ ਹੋਏਗਾ ਫਿਰ ਇਹਨੂੰ ਉਡਾ ਦਾਂਗੇ, ਕਿਉਂਕਿ ਇਹ ਘਰ ਰੱਖਣ ਵਾਲਾ ਜਾਨਵਰ ਨਹੀਂ ਹੈਗਾ ਤੇ ਇਹ ਆਜ਼ਾਦ ਪੰਛੀ ਹੈ ਤੇ ਆਜ਼ਾਦ ਹੀ ਵਧੀਆ ਰਹਿੰਦਾ।
ਭਾਜੀ, ਬਹੁਤ ਸਾਰੇ ਲੋਕ ਤੁਹਾਨੂੰ ਵੇਖਦੇ ਪਏ ਆ, ਸੁਣਦੇ ਪਏ ਆ, ਕੀ ਕਹਿੰਦੇ ਉਹਨਾਂ ਲੋਕਾਂ ਨੂੰ ਐਸੇ ਬੇਜ਼ੁਬਾਨ ਜਾਨਵਰਾਂ ਵਾਸਤੇ?
ਮੈਂ ਤੇ ਸਾਰਿਆਂ ਨੂੰ ਇਹ ਅਪੀਲ ਕਰਾਂਗਾ ਕਿ ਬੇਜ਼ਬਾਨ ਜਿੰਨੋ ਜੋ ਵੀ ਜਾਨਵਰ ਤੁਹਾਨੂੰ ਰਾਹ ਦੇ ਵਿੱਚ ਕਿਤੇ ਵੀ ਮਿਲਦਾ, ਉਹਦੀ ਮਦਦ ਕਰੋ।